ਰੋਸ਼ਨ ਪੰਜਾਬ ਅਭਿਆਨ ਤਹਿਤ ਹਲਕਾ ਕਨੌਰ ਦੇ ਪਿੰਡ ਲਖੋ ਮਾਜਰਾ ਵਿਖੇ 4.4 ਕਰੋੜ ਰੁਪਏ ਦੀ ਹੱਦੀ ਲਾਗਤ ਨਾਲ ਪੰਜਾਬ ਸਟੇਟ ਪਾਵਰ ਕਾਰਪੋਰੇਸ਼ਨ ਲਿਮਟਿਡ ਬਿਜਲੀ ਗ੍ਰਿਡ ਸ਼ਾਟਮੇ ਕੇਵੀ ਸਬਸਟੇਸ਼ਨ ਪਿੰਡ ਲਖੋ ਮਾਜਰਾ ਵਿਖੇ ਅੱਜ ਉਦਘਾਟਨ ਕੀਤਾ ਗਿਆ ਸਾਰੀ ਜਿਹੜੀ ಗ್ರಾಮ ਪੰਚਾਇਤ ਹੈ ਸਾਡੇ ਭਰਾ ਅੱਜ ਦੇਖਦਾ ਸੋਰੀ ਇੰਦਰਜੀਤ ਦੇਖਦਾ ਤੇ ਜਿਹੜੇ ਸ਼ੰਪੂ ਦੇ ਨੇ ਉਹ ਸਹਿਜਪਾਲ ਲਾਡਾ ਗੁਰਤਾਜ ਇਹ ਸਾਰੀ ਸਭੀ ਇੱਕ ਟੀਮ ਹੈ ਤੇ ਤੁਸੀਂ ਸਾਰੇ ਸਰਕਾਰ ਦੇ ਯੋਗ ਹੋ ਸੋਨੂਵਰੀ ਸਰਪੰਚ ਸਾਹਿਬ ਵਰੀ ਸਾਡੀ ਭੈਣ ਰਪਿੰਦਰ ਸਰਪੰਚ ਸਾਹਿਬ ਤੇ ਵੱਖ-ਵੱਖ ਪਿੰਡਾਂ ਤੋਂ ਆਏ ਹੋਏ ਸਰਪੰਚ ਸਾਹਿਬਾਨ ਸਾਡੇ ਐਮਸੀ ਸਾਹਿਬਾਨ ਡਿਪਾਰਟਮੈਂਟ ਦੇ ਸਾਰੇ ਅਫਸਰ ਸਾਹਿਬਾਨ ਸੋ ਫਤਿਹ ਦੀ ਸਾਂਝ ਪਾਓ ਵਾਹਿਗੁਰੂ ਜੀ ਕਾ ਖਾਲਸਾ ਸ੍ਰੀ ਵਾਹਿਗੁਰੂ ਜੀ ਕੀ ਫਤਿਹ ਮੈਂ ਪੰਜਾਬ ਦੇ ਮੁੱਖ ਮੰਤਰੀ ਸਾਹਿਬ ਦਾ ਸਰਦਾਰ ਭਗਵੰਤ ਸਿੰਘ ਮਾਨ ਦਾ ਸਹਿਦ ਨੂੰ ਰਣੀ ਆ ਤੇ ਸਾਡੇ ਬਿਜਲੀ ਮੰਤਰੀ ਹਰਪਾਜਨ ਸਿੰਘ ਜੀ ਏਟੀਓ ਸਾਹਿਬ ਸੀਗੇ ਹੁਣ ਸਾਡੇ ਲੁਧਿਆਣੇ ਤੋਂ ਜਿਹੜੇ ਮੰਤਰੀ ਸਾਹਿਬਾਨ ਨੇ ਮੈਂ ਉਹਨਾਂ ਦਾ ਵੀ ਧੰਨਵਾਦ ਕਰਦਾ ਸਾਡੇ ਪਾਰਟੀ ਪ੍ਰਧਾਨ ਸਾਹਿਬ ਦਾ ਅਮਨਜੀਤ ਦਾ ਵੀ ਧੰਨਵਾਦ ਕਰਦਾ ਸਾਡੇ ਸੁਪਰੀਮੋ ਵੱਡੇ ਨੇਤਾ ਜੀ ਦਾ ਵੀ ਸਾਰੀ ਲੀਡਰਸ਼ਿਪ ਦਾ ਧੰਨਵਾਦ ਕਰਦਾ ਵੇਖੋ ਮੈਂ ਭਰਾਵਾਂ ਨੂੰ ਬੇਨਤੀ ਕਰਦਾ ਹਰਜੀਤ ਆ ਜਾ ਨੇੜੇ ਚੀਮੇ ਆ ਜਾ ਉਹ ਰ ਵੇਖੋ ਸਮਾਂ 2022 ਦਾ ਜਦੋਂ ਆਪਾਂ ਲੋਕਾਂ ਦੇ ਵਿੱਚ ਵਿਚਰਨਾ ਸ਼ੁਰੂ ਕੀਤਾ ਸੀ ਬਹੁਤ ਸਾਰੀਆਂ ਮੁਸ਼ਕਲਾਂ ਦਿੱਕਤਾਂ ਦਾ ਵੀ ਸਾਹਮਣਾ ਕਰਨਾ ਪੈਂਦਾ ਜਦੋਂ ਆਪਾਂ ਤੁਰਦੇ ਆ ਥੋੜੇ ਪਿੱਛੇ ਬੰਦੇ ਬਿਟੇ ਮੁਸ਼ਕਲਾਂ ਦਿੱਕਤਾਂ ਦਾ ਵੀ ਆਪਾਂ ਨੂੰ ਸਾਹਮਣਾ ਕਰਨਾ ਪੈਂਦਾ ਮੈਂ ਗੱਲ ਤਾਂ ਕਰ ਰਿਹਾ ਕਿਉਂਕਿ ਤੁਹਾਡੇ ਵਿੱਚੋਂ ਬਹੁਤ ਸਾਰੇ ਸਰਪੰਚ ਸਾਹਿਬਾਨਾਂ ਨੂੰ ਵੀ ਮੁਸ਼ਕਲਾਂ ਦਿੱਕਤਾਂ ਆਉਂਦੀਆਂ ਹੋਣਗੀਆਂ ਚਰੋਤੀਆਂ ਜੇ ਤੁਹਾਡੀ ਜ਼ਿੰਦਗੀ ਦੇ ਵਿੱਚ ਨਹੀਂ ਆਉਂਦੀਆਂ ਮੁਸ਼ਕਲਾਂ ਤੁਹਾਡੀ ਜ਼ਿੰਦਗੀ ਦੇ ਵਿੱਚ ਨਹੀਂ ਆਉਂਦੀਆਂ ਤੇ ਮੈਂ ਕਹਾਂਗਾ ਬੰਦਾ ਇਕੱਲਾ ਮੁਕੰਮਲ ਇਨਸਾਨ ਬਣ ਨਹੀਂ ਸਕਦਾ ਮੁਸ਼ਕਲਾਂ ਦੇ ਨਾਲ ਦਿੱਕਤਾਂ ਦੇ ਨਾਲ ਪਰੇਸ਼ਾਨੀਆਂ ਦੇ ਨਾਲ ਲੜਦਾ ਸਿੱਖਦਾ ਫਿਰ ਡਿੱਗਦਾ ਉੱਠਦਾ ਤੇ ਜਿਹੜਾ ਡਿੱਗਣ ਦੀ ਹਿੰਮਤ ਰੱਖਦਾ ਉਹ ਜਿਹੜਾ ਜਜ਼ਬਾ ਰੱਖਦਾ ਉੱਠਣ ਦਾ ਵੀ ਹੌਸਲਾ ਰੱਖਦਾ ਜਿਹੜਾ ਉੱਠਦਾ ਤੁਰਦਾ ਉਹ ਜਿੱਤ ਜਾਂਦਾ ਤੁਸੀਂ 2022 ਦੇ ਵਿੱਚ ਆਪ ਮੁਹਾਰੇ ਇਲੈਕਸ਼ਨਾਂ ਲੜੀਆਂ ਤੁਹਾਡਾ ਬਹੁਤ ਘੱਟ ਜੋਰ ਲੱਗਿਆ ਪਰ ਜਿਹੜੀਆਂ 27 ਦੀਆਂ ਇਲੈਕਸ਼ਨਾਂ ਹੋਣਗੀਆਂ ਤੁਹਾਡੀ ਸਿਆਣਪ ਤੁਹਾਡੀ ਲਿਆਕਤ ਤੁਹਾਡੀ ਸੂਝ-ਬੂਝ ਫੋਟੇ ਲੀਡਰ ਵੱਲੋਂ ਕੀਤੀਆਂ ਗਈਆਂ ਗੱਲਾਂ ਫੋਟੇ ਲੀਡਰ ਵੱਲੋਂ ਕੀਤੇ ਗਏ ਕੰਮ ਫੋਟੇ ਮੁੱਖ ਮੰਤਰੀ ਸਾਹਿਬ ਵੱਲੋਂ ਕੀਤੇ ਗਏ ਕੰਮ ਇਹ ਸਾਰਿਆਂ ਨੂੰ ਲੋਕਾਂ ਨੇ ਧਿਆਨ ਦੇ ਵਿੱਚ ਰੱਖ ਕੇ ਤੁਹਾਨੂੰ ਵੋਟ ਪਾਉਣੀ ਹੈ ਇਹ बार-बार ਜਿਹੜੇ ਇਕੱਠੇ ਹੁੰਦੇ ਆ ਇਹ ਇਕੱਠੇ ਹੋਣ ਦਾ ਇਹੀ ਮਕਸਦ ਹੁੰਦਾ ਹੈ ਜਿਹੜੇ ਮੇਰੇ ਭਰਾ ਲੀਡਰ ਨੇ ਉਹਨਾਂ ਨੂੰ ਮੈਂ ਬੇਨਤੀ ਕਰਦਾ ਹੱਥ ਜੋੜ ਕੇ ਵੀ ਜਦੋਂ ਜੇ ਤੁਸੀਂ ਸੁਣੋਗੇ ਨਹੀਂ ਨਾ ਫਿਰ ਤੁਸੀਂ ਲੋਕਾਂ ਨੂੰ ਕੁਝ ਨਹੀਂ ਦੱਸ ਸਕਦੇ ਸੁਣਦਾ ਉਹੀ ਬੰਦਾ ਹੁੰਦਾ ਜਿਨੂੰ ਲੋਕ ਸਵਾਲ ਕਰਦੇ ਨੇ ਫਿਰ ਉਹਦੇ ਸਵਾਲਾਂ ਦਾ ਜਵਾਬ ਦੇਣਾ ਹੁੰਦਾ ਇਹ ਤਾਂ ਆਪਾਂ ਨੂੰ ਲੈਕਚਰ ਕਈ ਵਾਰੀ ਸੁਣਨੇ ਚਾਹੀਦੇ ਨੇ ਇਹ ਜਿਹੜਾ ਫਿਰ ਤੁਹਾਡੇ ਵਿੱਚ ਜਵਾਬ ਦੇਣ ਦਾ ਕੌਨਸਲ ਹੋ ਜਾਂਦਾ ਜੇ ਮੈਂ ਗੱਲ ਲੱਖੂ ਮਜਰੇ ਦੀ ਕਰਾਂ ਲੱਖੂ ਮਜਰੇ ਖੇਡ ਗਰਾਊਂਡ ਦੇ ਲਈ ਤਕਰੀਬਨ ਤਕਰੀਬਨ ਜਿਹੜਾ 56 ਲੱਖ ਰੁਪਏ ਦੇ ਨੇੜੇ ਤੇੜੇ ਜਿਹਦੇ ਵਿੱਚ ਸਾਹਮਣੇ ਬਣ ਰਿਹਾ ਹੈ ਇਹਨੂੰ ਅਸੀਂ ਹੋਸਟਲ ਬਣਾ ਸਕਦੇ ਹਾਂ ਜਿਮ ਹਾਲ ਬਣਾ ਸਕਦੇ ਹਾਂ ਜੇ ਅਸੀਂ ਕੋਈ ਮਸਲਾ ਹੱਲ ਕਰਨਾ ਪੰਚਾਇਤ ਇੱਥੇ ਫੈਟ ਸਕਦੀ ਹੈ ਇੱਥੇ ਕੋਈ ਹੋਰ ਸਮਾਗਮ ਵੀ ਹੋ ਸਕਦਾ ਤੇ ਜਿਹੜਾ ਗਰਾਊਂਡ ਹੈ ਇਹਦੇ ਲਈ ਤਕਰੀਬਨ ਬਾਉਂਡਰੀ ਵਾਲ ਕਰਕੇ 20 ਲੱਖ ਰੁਪਇਆ ਇਹ 35-40 ਲੱਖ ਰੁਪਇਆ ਆਜੇ ਤੇ ਲੱਗ ਗਿਆ 20 ਲੱਖ ਰੁਪਇਆ ਆਪਾਂ ਗਰਾਊਂਡ ਤੇ ਲਾ ਦੇਵਾਂਗੇ ਜੇ ਆਪਣੇ ਕੋਲ ਇੱਕ ਸਾਲ ਕੰਮ ਕਰਨ ਦਾ ਹੋਰ ਹੈ ਮੇਰੇ ਮਨ ਦੀ ਇੱਛਾ ਵੀ ਇਹਨੂੰ ਇੱਕ ਅੱਛੀ ਅਕੈਡਮੀ ਇੱਕ ਅੱਛੀ ਸੰਸਥਾ ਬਣਾਈ ਜਾਵੇ ਇਹ ਸੰਸਥਾ ਅਸੀਂ ਕਿਉਂ ਬਣਾਉਣੀ ਹੈ ਜਿਹੜੇ ਹੁਣ ਤੁਹਾਡੇ ਪਿੰਡਾਂ ਦੇ ਵਿੱਚ ਆਪਾਂ ਵਾਲੀਬਾਲ ਗਰਾਊਂਡ ਬਣਾਏ ਨੇ ਨਾ ਉਹ ਜਿਹੜੇ ਬੱਚੇ ਉੱਥੋਂ ਖੇਡਣਗੇ ਟੈਲੈਂਟ ਨਿਕਲੇਗਾ ਕਿਸੇ ਪਿੰਡ ਚੋਂ ਇੱਕ ਨਿਕਲੇਗਾ ਕਿਸੇ ਤੋਂ ਦੋ ਨਿਕਲਣਗੇ ਕਿਸੇ ਤੋਂ ਤਿੰਨ ਨਿਕਲਣਗੇ ਉਹਨਾਂ ਸਾਰਿਆਂ ਨੂੰ ਆਪਾਂ ਲਾਮਬੰਦ ਕਰਕੇ ਇੱਕ ਥਾਂ ਤੇ ਇਕੱਠੇ ਕਰ ਲਾਂਗੇ ਅਮਲੇ ਕਰਾਰ ਕਨਾ ਜਿੰਦਾਬਾਦ ਇਹ ਅੱਗੇ ਸਟੇਟ ਖੇਡਣ ਜਾਣਗੇ ਨੈਸ਼ਨਲ ਖੇਡਣ ਜਾਣਗੇ ਜਿੱਥੇ ਵੀ ਖੇਡਣ ਜਾਣਗੇ ਪਰਮਾਤਮਾ ਇਹਨਾਂ ਨੂੰ ਤਰੱਕੀ ਬਖਸ਼ੇ ਜੇ ਜਿਹੜੇ ਅੱਜ ਆਪਾਂ ਗ੍ਰੈਡ ਦੇ ਲਈ ਇਕੱਠੇ ਹੋਏ ਆਂ ਬਹੁਤ ਦਿੱਕਤਾਂ ਮੁਸ਼ਕਲਾਂ ਆਉਂਦੀਆਂ ਨੇ ਤੁਸੀਂ ਹੁਣ ਪਿੰਡਾਂ ਦੇ ਸਰਪੰਚੋ ਤੁਹਾਡੇ ਇਹ ਗੱਲ ਸਮਝ ਆ ਜਾਏਗੀ ਐਮਸੀ ਸਾਹਿਬਾਨ ਵੀਓ ਪ੍ਰਧਾਨ ਸਾਹਿਬਾਨ ਵੀਓ ਚੇਅਰਮੈਨ ਸਾਹਿਬਾਨ ਵੀਓ ਇਹ ਜ਼ਰੂਰੀ ਨਹੀਂ ਹੁੰਦਾ ਹੁੰਦਾ ਕਿ ਮਾੜੇ ਕੰਮ ਦਾ ਹੀ ਵਿਰੋਧ ਹੁੰਦਾ ਹੁੰਦਾ ਚੰਗੇ ਕੰਮ ਦਾ ਵੀ ਵਿਰੋਧ ਹੋ ਜਾਂਦਾ ਕਿਉਂ ਤੁਸੀਂ ਵੋਟਾਂ ਮੰਗਣੀਆਂ ਨੇ ਆਮ ਆਦਮੀ ਪਾਰਟੀ ਲਈ ਅਗਲੇ ਨੇ ਵੋਟਾਂ ਮੰਗਣੀਆਂ ਨੇ ਕਾਂਗਰਸ ਬੀਜੇਪੀ ਲਈ ਅਗਲੇ ਨੂੰ ਇਹ ਹੁੰਦਾ ਵੀ ਜੇ ਇਹ ਕੰਮ ਇਹ ਸਰਕਾਰ ਕਰ ਗਈ ਤਾਂ ਸਾਨੂੰ ਵੋਟਾਂ ਮੰਗਣੀਆਂ ਮੁਸ਼ਕਲ ਹੋ ਜਾਣਗੀਆਂ ਇਸ ਲਈ ਉਹ ਕਈ ਵਾਰੀ ਚੰਗੇ ਕੰਮ ਦੇ ਵਿੱਚ ਵੀ ਲੱਤ ਪ사 ਦੇ ਦਿੰਦੇ ਨੇ ਵੀ ਚੰਗਾ ਵੀ ਕੰਮ ਰੋਕਿਆ ਜਾਵੇ ਨਾ ਹੋਵੇ ਉੱਥੇ ਤੇ ਚਿੰਤਾ ਕਰਨ ਦੀ ਕੋਈ ਲੋੜ ਨਹੀਂ ਤੁਸੀਂ ਸਰਕਾਰ ਦਾ ਹਿੱਸਾ ਜਾਇਜ਼ ਕੰਮ ਜਿਹੜਾ ਮਰਜੀ ਉਹ ਜਦੋਂ ਮਰਜੀ ਆਪਾਂ ਆਪਣੇ ਅਫਸਰ ਸਾਹਿਬਾਨ ਨੂੰ ਕਹਾਂਗੇ ਅਫਸਰ ਸਾਹਿਬਾਨ ਨਾਲ ਜਾ ਕੇ ਤੁਹਾਡਾ ਮਸਲਾ ਹਲਕਾ ਕਰਾ ਦੇਣੀ ਇਹ ਗ੍ਰਿਡ ਦੇ ਕੰਮ ਦੇ ਵਿੱਚ ਵੀ ਮੁਸ਼ਕਲ ਆਈਆਂ ਸੀ ਬੜੀਆਂ ਮੁਸ਼ਕਲਾਂ ਆਈਆਂ ਪਰ ਮੈਂ ਧੰਨਵਾਦ ਕਰਦਾ ਸਾਡੀ ਸਾਰੀ ਅਫਸਰशाही ਦਾ ਸਾਡੇ ਹੁਕਮੰਤਰੀ ਸਾਹਿਬ ਦਾ ਸਾਡੇ ਵਜ਼ੀਰਾ ਮੰਤਰੀ ਸਾਹਿਬਾਨਾਂ ਦਾ ਇਸ ਨਗਰ ਦੀ ಗ್ರಾಮ ਪੰਚਾਇਤ ਦਾ ਇਲਾਕੇ ਦੀ ಗ್ರಾಮ ਪੰਚਾਇਤ ਦਾ ਬੜਾ ਵੱਡਾ ਇਸ਼ੂ ਆਉਂਦਾ ਰਾ ਖੰਭਾ ਇੱਥੇ ਨਹੀਂ ਲੱਗਣਾ ਚਾਹੀਦਾ ਕੰਮ ਇੱਥੇ ਨਹੀਂ ਹੋਣੀ ਚਾਹੀਦੀ ਮਿੱਟੀ ਇੱਥੇ ਨਹੀਂ ਪੈਣੀ ਚਾਹੀਦੀ ਇਹਨੂੰ ਪਿਛਲੇ ਪਾਸੇ ਲੈ ਜਾਓ ਇੱਥੋਂ ਆਪਾਂ ਰਸਤਾ ਨਹੀਂ ਦੇਣਾ ਪਰੇ ਸਾਰੀਆਂ ਮੁਸ਼ਕਲਾਂ ਸਮੇਂ-ਸਮੇਂ ਤੇ ਉੱਤੇ ਇੰਦਰਜੀਤ ਨੇ ਗਰਤਾਜ ਨੇ ਅਸੀਂ ਤਾਲਮੇਲ ਕਰਕੇ ਹੌਲੀ-ਹੌਲੀ ਸਾਰੀਆਂ ਮੁਸ਼ਕਲਾਂ ਹੱਲ ਹੋ ਗਈਆਂ ਤੇ ਅੱਜੋ ਸੁਭਾਗੀ ਘੜੀ ਕਹਿ ਲੀਏ ਚੰਗਾ ਸਮਾਂ ਕਹਿ ਲੀਏ ਤੇ ਜਿਹੜਾ ਇਤਿਹਾਸ ਦੇ ਪੰਨਿਆਂ ਦੇ ਵਿੱਚ ਧਨੌਰ ਦੀ ਹਿਸਟਰੀ ਦੇ ਵਿੱਚ ਇਹ ਲਿਖਿਆ ਜਾਏਗਾ ਵੀ ਜਦੋਂ ਆਮ ਆਦਮੀ ਪਾਰਟੀ ਦੀ ਸਰਕਾਰ ਸੀ ਗਰਗਨਾਰ ਸਿੰਘ ਐਮਐਲਏ ਸੀ ਤੁਹਾਡਾ ਸੇਵਾਦਾਰ ਸੀ ਸਾਡੀ ਭੈਣ ਰਪਿੰਦਰ ਕੌਰ ਸਰਪੰਚ ਸੀ ਫਲਾਣੇ ਫਲਾਣੇ ਜਿਹੜੇ ਮੈਂਬਰ ਪੰਚਾਇਤ ਸੀ ਸਾਰੀ ਟੀਮ ਸੀ ਆਸੇ-ਪਾਸੇ ਦੇ ਲੋਕ ਸੀ ਜਿਹੜੇ ਸਰਪੰਚ ਸਾਹਿਬ ਨਾਲ ਉਸ ਦਿਨ ਧੁਘਾਟਣ ਦੇ ਵਿੱਚ ਆਏ ਸੀ ਉਸ ਦਿਨ ਲੱਖੂ ਮਾਜਰੇ ਦਾ ਨਾਮ ਜਿਹੜਾ ਢਨੌਰ ਦੀ ਇੱਕ ਹਿਸਟਰੀ ਦੇ ਵਿੱਚ ਲਿਖਿਆ ਸੀ ਗ੍ਰੈਂਡਾਂ ਦੇ ਵਿੱਚ ਲਿਖਿਆ ਜਾਏਗਾ ਕਿ ਫਲਾਣੇ ਫੀਲਡਰ ਦੇ ਉੱਤੇ ਗ੍ਰੈਂਡ ਦੇ ਉੱਤੇ ਤੁਸੀਂ ਜਾਓ ਇਹ 66 ਕੇਵੀ ਦਾ ਜਿਹੜਾ ਗ੍ਰੈਂਡਾ ਹੈ ਇਹਦੀ ਕੀਮਤ 4 ਕਰੋੜ 40 ਲੱਖ ਰੁਪਏ ਹੈ ਇਸ ਬਲਕਰ ਦੇ ਲਈ ਇਸ ਇਲਾਕੇ ਦੇ ਲਈ ਸ਼ਰਦ ਕੇਬੀ ਦਾ ਜਿਹੜਾ ਗ੍ਰਿਡ ਹੈ ਤਕਰੀਬਨ ਤਕਰੀਬਨ ਜਿਹੜੇ ਕੁਝ ਹਲਕੇ ਸਨੌਰ ਦੇ ਪਿੰਡ ਨੇ ਕੁਝ ਘਨੌਰ ਦੇ ਪਿੰਡ ਨੇ 22 ਪਿੰਡਾਂ ਨੂੰ ਨਰ ਵਿਗਣ ਜਿਹੜੀ ਬਿਜਲੀ ਹੈ ਇਹ ਜਿਹੜੇ ਪਿੰਡ ਸੀ ਪਹਿਲਾਂ ਇਹਨਾਂ ਨੂੰ ਬਹਾਦਰਗੜ ਤੋਂ ਲਾਈਟ ਆਉਂਦੀ ਸੀ ਉਸ ਦੇ ਵਿੱਚ ਲੈਨ ਬਹੁਤ ਲੰਮੀ ਸੀ ਦਿੱਕਤ ਪਰੇਸ਼ਾਨੀ ਆਉਂਦੀ ਸੀ ਕਿਉਂਕਿ ਕਿਸਾਨ ਦਾ ਮਜ਼ਦੂਰ ਦਾ ਜਿਹੜਾ ਉਹ ਰਿਸ਼ਤਾ ਉਹ ਲਾਈਟ ਦੇ ਨਾਲ ਹੈਗਾ ਕਿਉਂਕਿ ਥੱਕ ਕੇ ਜੇ ਕਿਸਾਨ ਦੀ ਮੋਟਰ ਚੱਲੇਗੀ ਘਰ ਦੀ ਲਾਈਟ ਚੱਲੇਗੀ ਤਾਂ ਫਿਰ ਮਜ਼ਦੂਰ ਦਾ ਪੱਖਾ ਵੀ ਚੱਲੇਗਾ ਕਿਉਂ ਸਰਕਾਰ ਨੇ 600 ਯੂਨਿਟ ਬਿਜਲੀ ਘਰਾਂ ਦੇ ਲਈ ਸਾਰਿਆਂ ਨੂੰ ਫ੍ਰੀ ਕੀਤੀ ਤੁਹਾਨੂੰ ਸਾਰਿਆਂ ਨੂੰ ਪਤਾ ਤੁਸੀਂ ਪੀhle ਤਕਰੀਬਨ ਪੌਣੇ 4 ਸਾਲ ਤੋਂ ਸਾਰੇ ਨੰਦ ਲੈ ਰਹੇ ਹੋ ਜਿਹੜੀ ਖੇਤਾਂ ਦੀ ਮੋਟਰ ਹੈ ਸਾਡੇ ਸਰਦਾਰ ਬੈਠੇ ਨੇ ਸਾਰੇ ਸਾਡੇ ਸਤਿਕਾਰਯੋਗ ਸਾਡੇ ਬਾਪੂ ਸਾਡੇ ਪਿਓ ਚਾਚੇ ਤਾਏ ਸਾਰਿਆਂ ਨੂੰ ਪਤਾ ਹੈ ਕਿ ਬਿਜਲੀ ਦੇ ਦਿਨ ਜਦੋਂ ਝੋਨੇ ਦੇ ਆਉਂਦੇ ਆਉਂਦੇ ਸੀ ਤੇ ਆਵਾਜ਼ ਪੈਂਦੀ ਹੁੰਦੀ ਸੀ ਉਹ ਆ ਗਈ ਓਏ ਭੱਜ ਗਈ ਓਏ ਭੱਜ ਕੇ ਖੇਤਾਂ 'ਚ ਜਾਣਾ ਜਦੋਂ ਲੈਂਡ ਭੱਜਾਣੀ ਉਹੀ ਤਾਰਾਂ ਨੇ ਉਹੀ ਗ੍ਰਿਡ ਨੇ ਉਹੀ ਖੰਭੇ ਨੇ ਤੇ ਸਾਡੇ ਅਫਸਰ ਸਾਹਿਬਾਨਾਂ ਨੇ ਇੰਨਾ ਜੋਰ ਲਾਇਆ ਕਿਉਂਕਿ ਸਾਡੇ ਮੁੱਖ ਮੰਤਰੀ ਸਾਹਿਬ ਨੇ ਗੱਲ ਕਹੀ ਸੀ ਵੀ ਲਾਈਟ ਦੀ ਕੋਈ ਪ੍ਰਵਾਹ ਨਹੀਂ ਕਰਨੀ ਲਾਈਟ ਵਾਧੂ ਆਏਗੀ ਘਰਾਂ ਦੀ ਲਾਈਟ ਵੀ ਵਾਧੂ ਆਈ ਹੈ ਮੋਟਰਾਂ ਦੀ ਲਾਈਟ ਵੀ ਵਾਧੂ ਆਈ ਹੈ ਸੋ ਜਿਹੜੇ ਅੱਜ ਤੁਸੀਂ 4 ਕਰੋੜ 40 ਲੱਖ ਰੁਪਇਆ ਦੇ ਨਾਲ ਇਹ ਜਿਹੜਾ ਗ੍ਰਿਡ ਸਾਡਾ ਬਣ ਕੇ ਤਿਆਰ ਹੋਇਆ ਸਾਡੇ ਅਫਸਰ ਸਾਹਿਬਾਨ ਜਿਹੜੇ ਗ੍ਰਿਡ ਸਾਰੀ ਦੇ ਵਿੱਚ ਇੰਚਾਰਜ ਸੀਗੇ ਰਜੇਸ਼ ਕੁਮਾਰ ਜੀ ਐਕਸੀਲ ਸਾਹਿਬ ਜ਼ਿੰਦਰ ਸਾਡਾ ਐਸਡੀਓ ਐਕਸੀਨ ਜਸਬੀਰ ਜੀ ਗੁਰਪ੍ਰੀਤ ਜੀ ਐਕਸੀਨ ਹਰਪ੍ਰੀਤ ਸਾਡਾ ਭਰਾ ਜਿਹੜੇ ਐਸਡੀਓ ਵਿਜੇ ਸਿੰਘ ਜੀ ਸਾਰੇ ਸਟਾਫ ਨੇ ਰਲ ਮਿਲ ਕੇ ਸਾਡੇ ਚੇਅਰਮੈਨ ਸਾਹਿਬਾਨ ਨੇ ਸਾਡੇ ਮੰਤਰੀ ਸਾਹਿਬਾਨ ਨੇ ਸਾਡੇ ਉੱਤੇ ਇਹ ਇੱਕ ਕਹਿ ਲਈਏ ਪਰਪਕਾਰ ਕੀਤਾ ਕਿਉਂ ਲਏ ਤਾਂ ਅੱਜ ਜ਼ਿੰਦਗੀ ਦੀ ਇੱਕ ਜ਼ਰੂਰੀ ਐਮ ਚੀਜ਼ ਬਣ ਚੁੱਕੀ ਜਿਵੇਂ ਮਨੁੱਖ ਨੂੰ ਸਾਹ ਆਉਣਾ ਜ਼ਰੂਰੀ ਹੋਇਆ ਪਿਆ ਨਾ ਅਮੇ ਅੱਜ ਲਾਈਟ ਨਾ ਆਏ ਮੋਬਾਈਲ ਨਹੀਂ ਚਾਰਜ ਹੁੰਦਾ ਘਰਾਂ ਦੇ ਪਾਣੀ ਨਹੀਂ ਭਰੇ ਜਾਂਦੇ ਪਸ਼ੂਆਂ ਨੇ ਪਾਣੀ ਨਹੀਂ ਪੀਣਾ ਇਨਸਾਨ ਨੇ ਪਾਣੀ ਨਹੀਂ ਪੀਣਾ ਇਹ ਸਾਡਾ ਇੱਕ ਜ਼ਰੂਰੀ ਅਜ ਅੰਡ ਬਣ ਚੁੱਕੀ ਆ ਸੋ ਮੈਂ ਸਾਰੇ ਇਲਾਕਾ ਨਿਵਾਸੀਆਂ ਦਾ ਬਹੁਤ ਧੰਨਵਾਦ ਕਰਦਾ ਮੈਂ ਹੋਰ ਵੀ ਇੱਕ ਬੇਨਤੀ ਕਰਦਾ ਸੀ ਦਗਾਤਨ ਕਰਨ ਨੂੰ ਰਹਿ ਗਏ ਇਹ ਜਿਹੜੀ ਇਹ ਨਹਿਰ ਸੀ ਨਾ ਇਹ ਪਿੱਛੋਂ ਪਾਸ ਹੁੰਦੀ ਸੀ ਤੁਹਾਡੀ ਨਰਬਾਣਾ ਬਣਾਜ ਤੋਂ ਸ਼ੁਰੂ ਹੋ ਕੇ ਹਰਕੇ ਸਲੌਰ ਦੇ ਵਿੱਚ ਜਾਂਦੀ ਸੀ ਇਹ ਤਕਰੀਬਨ ਤਕਰੀਬਨ 16 ਕਰੋੜ ਰੁਪਏ ਦੇ ਨਾਲ ਪੱਕੀ ਕੀਤੀ ਗਈ ਸੀ ਇਹ ਕਈ ਪਿਛਲੇ ਦਿਨ ਤੁਸੀਂ ਵੀ ਵੇਖਦੇ ਸੀ ਵੀ ਇਹਨਾਂ ਨੇ ਛੋਕੇ ਦੇ ਘਾਟਨ ਕਾ ਤੋਂ ਪਰਤੇ ਇਹਨਾਂ ਨੇ ਆਧ ਘਾਟਨ ਕਾ ਤੋਂ ਨਹੀਂ ਕੀਤਾ ਅਸੀਂ ਤਾਂ 16 ਕਰੋੜ ਦਾ ਵੀ ਨਹੀਂ ਕੀਤਾ 16 ਕਰੋੜ ਦੇ ਨਾਲ ਮਹਿਰ ਪਾਸ ਹੋ ਗਿਆ ਸਿਰੇ ਤੋਂ ਲੈ ਕੇ ਸਿਰੇ ਤੱਕ ਜਿਹਦੇ ਵਿੱਚ ਸਾਰੇ ਇਹ ਪਿੰਡ ਜਿਹਦੇ ਵਿੱਚ ਨੱਥੂ ਮਾਜਰਾ ਵੀ ਆ, ਛਾਪੁਰ ਫਗਾਨਾ ਵੀ ਆ, ਜਰੋਰ ਵੀ ਆ ਨਕੂ ਮਾ ਜਰਾ ਵੀ ਸਾਰੇ ਪਿੰਡ ਜਿਹੜੇ ਦੱਸੋ ਭਈ ਇਹ ਕੋ ਜਰੂਰੀ ਨਹੀਂ ਹੁੰਦਾ ਉਹਦਾ ਕਈ ਕੰਮ ਲੋਕ ਹਿੱਤ ਲਈ ਕਰਨੇ ਪੈਂਦੇ ਹੁੰਦੇ ਆ ਜੇ ਐਮ ਐਲ ਏ ਸਕੂਲਾਂ 'ਚ ਗਏ ਕੀ ਨਾ ਹੋ ਗਿਆ ਭਈ ਐਮ ਐਲ ਏ ਸਕੂਲਾਂ 'ਚ ਜਾਣ ਕੇ ਫੇਰ ਹੀ ਪਤਾ ਲੱਗਣਾ ਨਾ ਸਾਡੇ ਬੱਚੇ ਕਿੱਥੇ ਬਹਿੰਦੇ ਨੇ ਕੀ ਖੇਡਦੇ ਨੇ ਕੀ ਪੜ੍ਹਦੇ ਨੇ ਬਾਕੀ ਘਰੋਦੀ ਧਿਰਾ ਰੌਲਾ ਪਾਉਂਦੀਆਂ ਹੁੰਦੀਆਂ ਨੇ ਇੱਕੇ ਗੱਲ ਪੁੱਛ ਲਿਓ ਵੀ 5 ਸਾਲਾਂ ਬਾਅਦ ਅਸੀਂ ਤੋਡੇ ਨਾਲ ਦੋ ਤਰ੍ਹਾਂ ਦੀ ਡਿਬੇਟ ਕਰਾਂਗੇ ਅਸੀਂ ਜਿੰਨੇ ਵਾਅਦੇ ਕੀਤੇ ਸੀ ਪੂਰੇ ਕੀਤੇ ਕਿ ਨਹੀਂ ਕੀਤੇ ਦੂਜੀ ਡਿਬੇਟ ਅਸੀਂ ਕਰਾਂਗੇ ਵੀ ਪਰਚੇ ਕੱਢ ਲਓ ਮਹੀਨਾਵਾਰ ਕਿੰਨੇ ਹੁੰਦੇ ਹੁੰਦੇ ਸੀ ਤੇ ਹੁਣ ਕਿੰਨੇ ਹੁੰਦੇ ਹਨ ਮਹੀਨਾਵਾਰ ਪਰਚਿਆਂ ਦੀ ਡਿਟੇਲ ਕੱਢ ਲਿਓ ਮੈਨੂੰ ਲੱਗਦਾ ਕਈ ਸਾਡੇ ਸਰਪੰਚ ਦੋ ਦੋ ਸਾਲ ਹੋ ਗਿਆ ਬਣਿਆ ਨੂੰ ਡੇਢ ਡੇਢ ਸਾਲ ਅਜੇ ਤੱਕ ਥਾਣੇ ਹੀ ਨਹੀਂ ਗਏ ਹੁਣੇ ਵੀ ਸਾਡੇ ਪਿੰਡ ਦੇ ਕੋ ਪਰਚਾ ਹੋਇਆ ਜਿਹੜੀ ਇਹ ਰਾਜਨੀਤੀ ਹੈ ਇਹ ਸਰਦਾਰ ਭਗਵਾਨ ਸਿੰਘ ਮਾਨ ਨੇ ਤਾਨੂੰ ਸਿਖਾਈ ਹੈ ਸੋ ਤੁਸੀਂ ਸਾਰਿਆਂ ਨੇ ਬੜੇ ਪਿਆਰ ਸਤਿਕਾਰ ਦੇ ਨਾਲ ਵੋਟਾਂ ਪਾਈਆਂ ਲੜਾਈ ਜਿਹੜੀ ਹੈ ਬਲਾਕ ਸੰਪਤੀ ਜ਼ਿਲ੍ਹਾ ਪ੍ਰੀਸ਼ਦ ਦੀ ਜਿਹੜੀ ਲੜਾਈ ਹੈ ਮੈਂ ਹੱਥ ਜੋੜ ਕੇ ਤੁਹਾਨੂੰ ਬੇਨਤੀ ਕਰਦਾ ਆਪਾਂ ਸੰਜੀਦਗੀ ਦੇ ਨਾਲ ਵੱਡਾ ਦਿਲ ਕਰਕੇ ਲੜਨੀ ਹੈ ਬਸ ਇਹਦੀ ਤਿਆਰੀ ਹੈ ਜਿਹੜੇ-ਜਿਹੜੇ ਛੱਕਰੇ ਭਾਈ ਆਪ ਵੀ ਤਿਆਰੀ ਕਰ ਲਿਆ ਜੀ ਇਹ ਬਰਬਾਦ ਦੇ ਵਿੱਚ ਕਈ ਵਰੀ ਖੱਬੇ ਸੱਚੇ ਵਾਲੇ ਕਹਿੰਦੇ ਨੇ ਤੂੰ ਬਣ ਸਕਦਾ ਸੀ ਯਾਰ ਬਣ ਜਾ ਆਹ ਤਾਂ ਹੁਣ ਪੁੱਛ ਲੋ ਖੰਬੇ ਸੱਜਿਆ ਵਾਲਾ ਜਿਹਨੇ ਬੰਨਾ ਪਰ ਮੇਰੇ ਕੋਲ ਆ ਗਿਆ। ਫਿਰ ਬਾਅਦ ਦੇ ਵਿੱਚ ਇੱਕ ਪਿੰਡ 'ਚ ਦੋ ਖੜੇ ਹੋ ਜਾਂਦੇ ਨੇ, ਦੋ ਪਿੰਡਾਂ 'ਚ ਚਾਰ ਖੜੇ ਹੋਏ ਫਿਰਦੇ। ਹੁਣ ਜਿਹਦਾ ਮਨ ਕਰਦਾ ਖੁੱਲਾ ਮੈਦਾਨ ਹੁਣ ਆ ਜਿਓ। ਨਹੀਂ ਅਸੀਂ ਫਿਰ ਕੈਂਡੀਡੇਟ ਸਵਾਗਤ ਕੀਤੇ, ਅਸੀਂ ਭਰਾ ਆਪਣੇ ਕੈਂਡੀਡੇਟ ਦੇ ਦਈਆਂ ਭਈਆ ਸਾਡੇ ਮਨ ਨਾਲ ਉਹ ਤਿਆਰ ਨੇ। ਸੋ ਅੱਜ ਤੁਸੀਂ ਜ਼ਿਲ੍ਹਾ ਪ੍ਰੀਸ਼ਦ ਵੀ ਐ ਤੇ ਬਲਾਕ ਸੰਮਤੀ ਵੀ ਐ। ਤਿਆਰੀਆਂ ਵਸ। ਵਿਸਤਾਰ ਉਸਤਾ ਬਣਦੀਆਂ ਨੇ ਵੀ ਆ ਜਿਓ ਕਿਸੇ ਦਿਨ ਬੈ ਕੇ ਆਪਾਂ ਡਿਸਕਸ ਕਰ ਲਾਂਗੇ। ਸੋ ਜਿਹੜਾ ਰੈਂਦਾ ਸਮਾਗਮ ਐ ਆਪਾਂ ਇੱਕ ਜਿਹੜਾ ਗਰਾਊਂਡ ਦਾ ਕੰਮ ਇੱਕ ਤਾਂ ਇਹਨਾਂ ਦਾ ਜਿਹੜਾ ਜਿਮ ਹਾਲ ਹੈ ਇਹਨੂੰ ਤੁਸੀਂ ਪੰਚਾਇਤ ਅਧਿਕਾਰ ਕਹਿ ਲੋ ਜਿਮ ਹਾਲ ਕਹਿ ਇਹਨੂੰ ਜਦੋਂ ਕਮਰੇ ਪੈ ਕੇ ਛੱਤ ਬਣ ਗਈ ਫਿਰ ਤਾਂ ਜੋ ਮਰਜੀ ਤੇ ਜਿਮ ਰੱਖ ਲਓ ਤੁਸੀਂ ਬੈਠ ਜੋ ਗੱਲਾਂ ਕਰਦੇ ਉਹਨੂੰ ਘਰ ਕਹਿ ਲੋ ਬਾਕੀ ਕਹਿਣ ਵਾਲਿਆਂ ਨੇ ਬਹੁਤ ਕੁਝ ਕਹਿਣਾ ਹੁੰਦਾ ਹੁਣ ਆਪਾਂ ਇਹਦੇ ਚਾਰ ਸਪੇਰੇ 20 ਲੱਖ ਰੁਪਏ ਦੇ ਨਾਲ ਚੇਨਿੰਗ ਫੈਂਸਿੰਗ ਜਿਹੜੀ ਕਰਨੀ ਹੈ ਬਾਉਂਡਰੀ ਵਾਲਾ ਤੇ ਬੱਚੇ ਕਾ ਨੂੰ ਖੇਡਣ ਵਾਲਾ ਗਰਾਊਂਡ ਦੇ ਤਰਾਹ ਇਹਨੂੰ ਆਪਾਂ ਬਰਤੀਏ ਸੋਸ਼ਤਾ ਪੱਕਾ ਕਦ ਘਾਟੂ ਕਰਕੇ ਇਸੇ ਤੌਰ ਦੇ ਉੱਤੇ ਨੀ ਪੱਥਰ ਰੱਖਦੀਏ ਉਹ ਵੀ ਬਣ ਕੇ ਜਿਹੜਾ ਪਿਆਰ ਹੋ ਜਾਏਗਾ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਸਾਰੇ ਡਿਪਾਰਟਮੈਂਟ ਦਾ ਬਹੁਤ ਬਹੁਤ ਧੰਨਵਾਦ ਵਾਹਿਗੁਰੂ ਜੀ ਕਾ ਖਾਲਸਾ ਸ੍ਰੀ ਵਾਹਿਗੁਰੂ ਜੀ ਕੀ ਫਤਿਹ ਬਲੇ ਸੋ ਨਿਹਾਲ ਸਤਿ ਸ੍ਰੀ ਅਕਾਲ ਬਹੁਤ ਬਹੁਤ ਧੰਨਵਾਦ